ਬਹੁਤ ਵੱਡਿਆਂ ਭਾਗਾਂ ਤੇ ਸ਼ੁਭ ਕਰਮਾਂ ਵਾਲੇ ਹਾਂ। ਮਾਲਕ ਦੀ ਮਿਹਰਾਮਤ ਦਾ ਸਦਕਾ ਜੀਵਨ ਦੇ ਕੁਝ ਪਲ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਇਸ ਹਫ਼ਤਾਵਾਰੀ ਦੀਵਾਨ ਦੇ ਵਿੱਚ ਉਸ ਮਾਲਕ ਦੇ ਗੁਣ ਗਾਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ, ਕਿਉਂਕਿ ਇਹ ਜੀਵਨ ਮਿਲਿਆ ਹੈ ਉਸ ਮਾਲਕ ਦੀ ਬੰਦਗੀ ਕਰਨ ਵਾਸਤੇ, ਉਹਦਾ ਸਿਮਰਨ ਕਰਨ ਵਾਸਤੇ। ਕਿਤੇ ਇਸ ਜੀਵਨ ਦੇ ਦੌਰਾਨ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਈਏ। ਤੇ ਉਹ ਇੱਕੋ ਇੱਕ ਰਾਹ ਹੈ ਜਿਹਨੂੰ ਸਾਹਿਬ ਜੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇਹ ਮਿਲੰਤ ਜਮ ਤਰਾਸ ਮਿਟਾਈ।
ਤਰਾਸ ਮਿਟਾਏ।
ਪੰਥ ਦਾ ਅਰਥ ਅਰਥ ਹੁੰਦਾ ਹੈ ਰਾਹ। ਦਾਸ ਅਰਜ਼ ਕਰੇ, ਖਾਸ ਕਰਕੇ ਭੈਣਾਂ ਦੇ ਚਰਨਾਂ ਵਿੱਚ ਜੇ ਬੱਚੇ ਬੋਲਦੇ ਨੇ ਤਾਂ ਉਹਨਾਂ ਨੂੰ ਚੁੱਪ ਕਰਾਇਆ ਜਾਵੇ, ਬਹੁਤ ਚੰਗੀ ਗੱਲ ਹੋਵੇਗੀ। ਇਹ ਸਮਾਂ ਕਿਤੇ ਐਵੇਂ ਨਾ ਸਮਝੀਏ, ਬਹੁਤ ਕੀਮਤੀ ਹੈ ਜੀ ਇਹ। ਅਸੀਂ ਹੁਣੇ ਰਲ ਕੇ ਸ਼ਬਦ ਪੜ੍ਹਿਆ ਹੈ, ਹਰ ਜੀਓ ਨਿਮਾਣਿਆ ਤੂੰ ਮਾਣ।
ਤੂੰ ਮਾਣ।
ਇਹ ਕਿਤੇ ਸ਼ਬਦ ਸਾਡੇ ਹਿਰਦੇ ਵਿੱਚ ਘਰ ਕਰ ਜਾਵੇ। ਥੋੜ੍ਹੇ ਦਿਨਾਂ ਦੀ ਗੱਲ ਹੈ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹ ਇੱਕ ਇੰਟਰਵਿਊ ਵਿੱਚ ਗੱਲ ਕਰ ਰਹੇ ਸਨ। ਉਹ ਕਹਿੰਦੇ ਕਈ ਵਾਰੀ ਅਸੀਂ ਕੀਰਤਨ ਕਰਦੇ ਹਾਂ ਤੇ ਕਹਿੰਦੇ ਬਹੁਤਾਤ ਵਿੱਚ ਰੌਲਾ ਪਾਇਆ ਜਾਂਦਾ, ਬੀਬੀਆਂ ਗੱਲਾਂ ਕਰਦੀਆਂ, ਬੱਚੇ ਰੌਲਾ ਪਾਉਂਦੇ ਨੇ। ਉਹ ਕਹਿੰਦੇ ਮੈਂ ਕਹਿੰਦਾ ਨਹੀਂ ਕਦੀ ਸਟੇਜ ਤੋਂ, ਅੱਜ ਤੱਕ ਕਹਿੰਦੇ ਕਦੀ ਸਟੇਜ ਤੋਂ ਇਹ ਗੱਲ ਨਹੀਂ ਕਹੀ ਵੀ ਚੁੱਪ ਕਰੋ। ਕਹਿੰਦੇ ਪਰ ਮੈਨੂੰ ਦੁੱਖ ਬਹੁਤ ਲੱਗਦਾ ਹੈ। ਤੇ ਜਿਹੜਾ ਇੰਟਰਵਿਊ ਲੈਣ ਵਾਲਾ ਉਹ ਕਹਿੰਦਾ ਦੁੱਖ ਕਿਉਂ ਲੱਗਦਾ? ਕਹਿੰਦਾ ਦੁੱਖ ਇਸ ਕਰਕੇ ਲੱਗਦਾ ਹੈ ਕਿ ਜੇ ਕਿਤੇ ਸਾਨੂੰ ਪਤਾ ਹੋਵੇ ਕਿ ਇਹ ਉਹ ਸ਼ਬਦ ਹੈ ਜਿਹੜਾ ਗੁਰੂ ਨਾਨਕ ਦੇ ਹਿਰਦੇ ਚੋਂ ਆਇਆ ਹੈ, ਕਿਤੇ ਸਮਝ ਪਵੇ ਇਹ ਸ਼ਬਦ ਉਹ ਹੈ ਜੋ ਗੁਰੂ ਨਾਨਕ ਦੇ ਹਿਰਦੇ ਤੋਂ ਆਇਆ ਹੈ, ਇਹ ਸ਼ਬਦ ਉਹ ਹੈ ਜਿਹੜਾ ਗੁਰੂ ਨਾਨਕ ਨੇ ਆਪਣੀ ਰਸਨਾ ਨਾਲ ਗਾਇਆ ਹੈ। ਕਹਿੰਦੇ ਫਿਰ ਕਿਉਂ ਅਸੀਂ ਰੌਲਾ ਪਾਈਏ, ਕਿਉਂ ਨਾ ਅਸੀਂ ਸ਼ਬਦ ਸੁਣੀਏ। ਦੇਖੋ ਸਾਨੂੰ ਸਾਰਾ ਕੁਝ ਹੀ ਚੇਤਾ ਰਹਿਣਾ ਹੈ। ਜਦੋਂ ਅਸੀਂ ਘਰ ਜਾਣਾ ਹੈ ਨਾ, ਸਾਨੂੰ ਇਹ ਸਭ ਕੁਝ ਚੇਤਾ ਰਹਿਣਾ ਕਿ ਕਿਹੜਾ ਕਿਹੜਾ ਸਾਨੂੰ ਮਿਲਿਆ, ਅਸੀਂ ਕੀ ਕੁਝ ਖਾਧਾ, ਲੰਗਰ ਵਿੱਚ ਕੀ ਛਕਿਆ, ਕੀ ਬਣਿਆ ਸੀ। ਪਰ ਇਹ ਵਿਰਲਿਆਂ ਨੂੰ ਚੇਤਾ ਰਹਿਣਾ ਕਿ ਉੱਥੇ ਸ਼ਬਦ ਕਿਹੜਾ ਸੁਣਿਆ ਸੀ। ਤੇ ਸੱਚ ਜਾਣਿਓ, ਆਧਾਰ ਜੀਵਨ ਦਾ ਸ਼ਬਦ ਨੇ ਹੀ ਕਰਨਾ ਹੈ, ਹੋਰ ਕੋਈ ਰਾਹ ਨਹੀਂ। ਅੱਜ ਅਸੀਂ ਦੋ ਮਹਾਨ ਸ਼ਖਸੀਅਤਾਂ, ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦਾ ਸ਼ਹੀਦੀ ਦਿਹਾੜਾ, ਦੂਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਬਰਸੀ ਮਨਾ ਰਹੇ ਹਾਂ।
ਤੇ ਦੋਵੇਂ ਇਹ ਐਸੀਆਂ ਸ਼ਖਸੀਅਤਾਂ ਜਿਹੜੀਆਂ ਬੇਮਿਸਾਲ ਹਨ, ਜਿਨ੍ਹਾਂ ਦੇ ਬਾਰੇ ਕਹਿਣਾ ਬਹੁਤ ਔਖਾ ਹੈ। ਬੜੀ ਅਪਰ ਅਪਾਰ ਖੇਡ ਹੈ ਜੀ ਇਹ। ਬਾਬਾ ਬੰਦਾ ਸਿੰਘ ਜੀ ਬਹਾਦਰ, ਆਹ ਜਿਹੜੇ ਅਸੀਂ ਸ਼ਬਦ ਪੜ੍ਹੇ ਆ ਨਾ, ਬਿਲਕੁਲ ਉਹਨਾਂ ਦੇ ਜੀਵਨ ਦੀ ਵਿਆਖਿਆ ਕਰਨਗੇ ਇਹ। ਕਿਹੜਾ ਪੱਖ ਜੀਵਨ ਦਾ ਉਹਨਾਂ ਦਾ ਵਾਚਾਂਗੇ ਜੀ ਅਸੀਂ। ਕਿੱਡੀ ਵੱਡੀ ਬਖਸ਼ਿਸ਼ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਨੇ ਉਹਨਾਂ ਤੇ ਕੀਤੀ, ਬਾਬਾ ਬੰਦਾ ਸਿੰਘ ਜੀ ਬਹਾਦਰ। ਜੇ ਉਹਨਾਂ ਦਾ ਜੁਝਾਰੂ ਪੱਖ ਲੈਂਦੇ ਹਾਂ, ਦੁਨੀਆ ਤੇ ਕੋਈ ਤੁੱਲ ਨਹੀਂ ਮਿਲਦਾ, ਕੈਸੇ ਸੂਰਬੀਰ ਯੋਧੇ। ਤੇ ਜਿਹੜਾ ਸ਼ਹਾਦਤ ਦਾ ਜਾਮ ਉਹਨਾਂ ਨੇ ਪੀਤਾ, ਜਿਹੜੇ ਤਸੀਹੇ ਉਹਨਾਂ ਨੇ ਸਹੇ, ਪਰ ਸੀ ਤੱਕ ਨਹੀਂ ਕੀਤੀ। ਇਹ ਵੀ ਪੱਖ ਜਦੋਂ ਵਾਚਾਂਗੇ, ਦੁਨੀਆ ਦੇ ਉੱਪਰ ਮਿਸਾਲ ਨਹੀਂ ਮਿਲੇਗੀ ਇਸ ਗੱਲ ਦੀ। ਤੇ ਦੂਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ ਦੀਆਂ ਗੱਲਾਂ ਅੱਜ ਵੀ ਹੁੰਦੀਆਂ ਨੇ, ਅੱਜ ਤੋਂ ਪਹਿਲਾਂ ਵੀ ਹੁੰਦੀਆਂ ਸਨ ਤੇ ਰਹਿੰਦੀ ਦੁਨੀਆ ਤੱਕ ਹੋਣਗੀਆਂ ਕਿ ਐਸਾ ਰਾਜ ਦੁਨੀਆ ਤੇ ਕਿਤੇ ਨਜ਼ਰ ਨਹੀਂ ਆਉਂਦਾ, ਨਾ ਹੀ ਕਿਤੇ ਆਉਣਾ ਹੈ। ਅੱਜ ਵੀ ਜਦੋਂ ਕਿਤੇ ਸਰਵੇਖਣ ਹੁੰਦਾ ਹੈ, ਸਰਵੇਖਣ ਕੀਤਾ ਜਾਂਦਾ ਕਿ ਦੁਨੀਆ ਵਿੱਚ ਸਭ ਤੋਂ ਚੰਗਾ ਰਾਜ, ਜਿਹਦੇ ਰਾਜ ਵਿੱਚ ਪਰਜਾ ਨੂੰ ਬਹੁਤ ਸੁੱਖ ਮਿਲਿਆ ਹੋਵੇ, ਜਿਹਦੇ ਰਾਜ ਵਿੱਚ ਵਿਤਕਰਾ ਨਾ ਹੋਵੇ, ਤੇ ਉੱਥੇ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਲਸੇ ਰਾਜ ਦੀ ਗੱਲ ਹੁੰਦੀ ਹੈ। ਦੁਨੀਆ ਤੇ ਮਿਸਾਲ ਨਹੀਂ। ਤੇ ਆਹ ਜਿਹੜਾ ਅਸੀਂ ਸ਼ਬਦ ਪੜ੍ਹਿਆ ਨਾ, ਹਰ ਜੀਉ ਨਿਮਾਣਿਆ ਤੂੰ ਮਾਣ, ਮਹਾਰਾਜਾ ਰਣਜੀਤ ਸਿੰਘ ਦਾ ਜੀਵਨ, ਉਹ ਇਕੱਲਾ ਇੱਕ ਮਹਾਨ ਰਾਜਾ ਨਹੀਂ ਹੈ, ਮਹਾਨ ਸੂਰਬੀਰ ਯੋਧਾ ਵੀ ਹੈ। ਉਹ ਮਹਾਨ ਸਿੱਖ ਹੈ, ਮਹਾਨ ਖਾਲਸਾ ਹੈ। ਉਹ ਪਹਿਲਾਂ ਸਿੱਖ ਹੈ, ਖਾਲਸਾ ਹੈ, ਬਾਅਦ ਵਿੱਚ ਉਹ ਰਾਜਾ ਹੈ, ਮਹਾਰਾਜਾ ਰਣਜੀਤ ਸਿੰਘ। ਖਾਲਸਾ ਰਾਜ ਦੀਆਂ ਗੱਲਾਂ ਤਾਂ ਅੱਜ ਵੀ ਅਸੀਂ ਬਹੁਤ ਕਰਦੇ ਹਾਂ ਔਰ ਸਟੇਜਾਂ ਤੋਂ ਹੁੰਦੀਆਂ ਹੈ, ਪਰ ਸੱਚ ਜਾਣਿਓ ਖਾਲਸਾ ਰਾਜ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਖਾਲਸਾ ਬਣਨ ਦੀ ਗੱਲ ਨਹੀਂ ਕੀਤੀ ਜਾਂਦੀ। ਜੇ ਖਾਲਸੇ ਬਣਾਂਗੇ, ਰਾਜ ਆਪਣੇ ਆਪ ਮਿਲ ਜਾਣਾ ਹੈ। ਅੱਜ ਨਿਘਾਰ ਕਿੱਥੇ ਹੈ? ਅੱਜ ਇਹ ਹੈ ਕਿ ਖਾਲਸਾ ਨਹੀਂ ਹੈ ਉਹ ਜਿਹਾ। ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਦੇਖਾਂਗੇ, ਹਰ ਜੀਓ ਨਿਮਾਣਿਆ ਤੂੰ ਮਾਣ। ਨਿਮਾਣਾ ਕੀ ਕੀ ਹੁੰਦਾ ਜੀ? ਹੁਣ ਅਕਸਰ ਜਦੋਂ ਵੀ ਕਿਤੇ ਅਸੀਂ ਗੱਲ ਕਰਦੇ ਹਾਂ, ਅਸੀਂ ਕਵਾਂਗੇ ਜੀ ਨਿਮਾਣੇ ਬਣ ਕੇ ਆਉਣਾ ਚਾਹੀਦਾ ਗੁਰੂ ਘਰ ਵਿੱਚ। ਕਹਿੰਦੇ ਨਾ ਅਸੀਂ ਨਿਮਾਣੇ ਬਣ ਕੇ ਆਉਣਾ ਚਾਹੀਦਾ ਹੈ। ਕੀ ਸਿਰ ਨੀਵਾਂ ਕਰਨ ਦੇ ਨਾਲ ਨਿਮਾਣਾ ਬਣ ਜਾਂਦਾ ਬੰਦਾ? ਹੱਥ ਜੋੜਨ ਦੇ ਨਾਲ ਨਿਮਾਣਾ ਬਣ ਜਾਂਦਾ ਹੈ?
ਹੱਥ ਤਾਂ ਅਸੀਂ ਸਾਰੇ ਜੋੜਦੇ ਹਾਂ ਤੇ ਅਕਸਰ ਅਸੀਂ ਇਹ ਗੱਲ ਕਹਿ ਵੀ ਦਿੰਦੇ ਹਾਂ ਸਾਰੇ, ਮੈਂ ਜੀ ਨਿਮਾਣਾ ਸਿੱਖ ਹਾਂ। ਆਪਣੇ ਆਪ ਨੂੰ ਅਸੀਂ ਕਹੀ ਜਾਂਦੇ ਜੀ ਮੈਂ ਜੀ ਨਿਮਾਣਾ ਸਿੱਖ ਹਾਂ। ਪਰ ਜਦੋਂ ਗੁਰੂ ਦੀ ਬਾਣੀ ਪੜ੍ਹਾਂਗੇ, ਸਤਿਗੁਰ ਦੀ ਬਾਣੀ ਪੜ੍ਹ ਕੇ ਦੇਖਾਂਗੇ ਕਿ ਕੀ ਜਿਹੋ ਜਿਹਾ ਸਤਿਗੁਰੂ ਸਿੱਖ ਦੇ ਵਿੱਚ ਨਿਮਾਣਤਾ ਚਾਹੁੰਦੇ ਨੇ, ਸਾਡੇ ਵਿੱਚ ਹੈ ਉਹੋ ਜੀ। ਗੁਰੂ ਨਿਮਾਣਿਆਂ ਦਾ ਮਾਣ ਹੈ, ਪਰ ਨਿਮਾਣਾ ਕੌਣ ਹੈ? ਅਸੀਂ ਨਾ ਇੱਕ ਪਾਵਨ ਬਾਣੀ ਦੀ ਪੰਕਤੀ ਪੜ੍ਹਦੇ ਹਾਂ, ਤੁਸੀਂ ਵੀ ਬਹੁਤ ਵਾਰ ਪੜ੍ਹੀ ਹੋਵੇਗੀ, ਸੁਣੀ ਹੋਵੇਗੀ, ਮਨ ਤੂੰ ਮਤ ਮਾਨ ਕਰੇ ਜੇ ਹੋਂ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ। ਇੱਥੇ ਨਿਮਾਣਾ ਬਣ ਨਹੀਂ ਕਿਹਾ, ਇੱਥੇ ਨਿਮਾਣਾ ਹੋ। ਨਿਮਾਣਾ ਅੰਦਰ ਦੀ ਅਵਸਥਾ ਹੈ, ਬਣਨ ਨਾਲ ਨਹੀਂ, ਸਿਰ ਨੀਵਾਂ ਕਰਨ ਨਾਲ, ਸਿਰ ਝੁਕਾਉਣ ਨਾਲ। ਜਦੋਂ ਅਸੀਂ ਆਸਾ ਕੀ ਵਾਰ ਦੀ ਪਾਵਨ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਸਾਹਿਬ ਸਾਹਿਬ ਕਹਿੰਦੇ ਅਪਰਾਧੀ ਤੇ ਦੂਣਾ ਨਿਭਦਾ ਹੈ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ। ਜੇ ਸਿਰ ਨੀਵਾਂ ਕਰਨ ਨਾਲ ਨਿਮਾਣਾ ਬਣਦਾ ਹੋਵੇ, ਫਿਰ ਤੇ ਕਹਿੰਦੇ ਅਪਰਾਧੀ ਜਿਹੜਾ ਸ਼ਿਕਾਰੀ ਹੈ, ਜਦੋਂ ਸ਼ਿਕਾਰ ਖੇਡਣ ਵਾਸਤੇ ਜਾਂਦਾ ਉਹ ਬਹੁਤ ਨਿਮਦਾ ਹੈ। ਨਿਮਾਣਾ ਕੀ ਹੈ? ਹਨਾ, ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀਆਂ ਅਸੀਂ ਦੋ ਤਿੰਨ ਘਟਨਾਵਾਂ ਵੀ ਉਹਨਾਂ ਦਾ ਧਾਰਮਿਕ ਪੱਖ ਤੇ ਉਹਨਾਂ ਦਾ ਸਮਾਜਿਕ ਪੱਖ ਤੇ ਨਿਮਾਣਾ ਕਿਹਨੂੰ ਕਹਿੰਦੇ ਨੇ। ਅਸੀਂ ਨਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਇੱਕ ਪੰਕਤੀ ਪੜ੍ਹਦੇ ਹਾਂ, ਮਾਨ ਹੁੰਦੇ ਹੋਏ ਨਿਮਾਣਾ, ਮਤ ਹੁੰਦੇ ਹੋਏ ਇਆਣਾ, ਤਾਨ ਹੁੰਦੇ ਹੋਏ ਨਿਤਾਣਾ, ਅਣਹੁੰਦਾ ਆਪ ਬੁਝਾਏ ਕੋਈ ਐਸਾ ਭਗਤ ਸਦਾਏ। ਮਾਨ ਹੈ ਪਰ ਅੰਦਰ ਨਿਮਰਤਾ ਹੈ। ਹੁਣ ਰਾਜ ਹੈ, ਰਾਜ ਦਾ ਹੰਕਾਰ ਨਹੀਂ ਹੈ। ਆਹ ਅਸੀਂ ਸ਼ਬਦ ਜਿਹੜੇ ਪੜ੍ਹੇ ਨਾ, ਸ਼ੁਰੂ ਦੇ ਵਿੱਚ ਆਰੰਭਤਾ ਵਿੱਚ ਸ਼ਬਦ ਪੜ੍ਹਿਆ ਸੀਗਾ, ਦਰਗਹਿ ਮਾਨ ਨਿਮਾਣਾ ਪਾਵੇ ਹੋਏ ਨਿਮਾਣਾ ਢਹਿ ਪਵੈ। ਮਾਲਕ ਦੇ ਦਰਗਾਹ ਤੇ ਪ੍ਰਵਾਨਗੀ ਕਿਹਨੂੰ ਮਿਲਦੀ ਹੈ? ਤੇ ਦੂਜਾ ਸ਼ਬਦ ਸੀ ਰੋਗੀ ਕਾ ਪ੍ਰਭ ਖੰਡੋ ਰੋਗ। ਕਿਹੜਾ ਰੋਗ ਹੈ ਜਿਹੜਾ ਗੁਰੂ ਕੱਟ ਸਕਦਾ ਹੈ? ਸਭ ਤੋਂ ਦੀਰਘ ਰੋਗ ਹੈ, ਜਿਹਨੂੰ ਸਾਹਿਬ ਕਹਿੰਦੇ ਹਉਮੈ ਦੀਰਘ ਰੋਗ ਹੈ। ਦਾਰੂ ਪੀ ਇਸ ਮਾਹੇ, ਨਾਮ ਦੇ ਨਾਲ, ਗੁਰੂ ਦੇ ਸ਼ਬਦ ਨਾਲ ਇਹ ਰੋਗ ਕੱਟਿਆ ਜਾਣਾ ਹੈ। ਜਦੋਂ ਫਿਰ ਇਹ ਰੋਗ ਕੱਟਿਆ ਗਿਆ, ਫਿਰ ਨਿਮਾਣਤਾ ਆਏਗੀ, ਫਿਰ ਉਹ ਮਾਲਕ ਹਰ ਜੀਓ ਨਿਮਾਣਿਆ ਤੋਂ ਮਾਣ। ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਪੜ੍ਹੀਏ, ਸਮਝ ਪੈ ਜਾਵੇਗੀ ਕਿ ਨਿਮਾਣਾਪਨ ਕੀ ਹੁੰਦਾ ਹੈ। ਐਵੇਂ ਥੋੜ੍ਹੀ ਜਮੂਰਾਂ ਨਾਲ ਮਾਸ ਖਿੱਚਿਆ ਜਾਂਦਾ ਹੈ ਤੇ ਉਹ ਸੀ ਤੱਕ ਨਹੀਂ ਕਰਦੇ। ਅੱਖਾਂ ਦੇ ਸਾਹਮਣੇ ਚਾਰ ਸਾਲ ਦੇ ਪੁੱਤ ਦਾ ਕੋਈ ਕਲੇਜਾ ਕੱਢ ਕੇ ਮੂੰਹ ਵਿੱਚ ਪਾਵੇ, ਕਿਹਨੂੰ ਕਹਿੰਦੇ ਨੇ ਜੀ ਨਿਮਾਣਾਪਨ? ਤੇ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਐਸਾ ਰਾਜਾ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਜਿਹਨੇ ਉਣੰਜਾ ਲੜਾਈਆਂ, ਉਣੰਜਾ ਜੰਗਾਂ ਲੜੀਆਂ ਤੇ ਸਾਰਿਆਂ ਵਿੱਚ ਫਤਿਹ ਹਾਸਲ। ਬੜੇ ਬੜੇ ਵੱਡੇ ਰਾਜੇ ਸੂਰਬੀਰ ਯੋਧੇ ਗੋਡੇ ਟੇਕ ਦਿੰਦੇ ਸੀ ਉਹਨਾਂ ਦੇ ਅੱਗੇ। ਪਰ ਇੱਕ ਗੱਲ ਯਾਦ ਰੱਖਿਓ, ਇੰਨਾ ਨਿਮਾਣਾਪਣ ਹੈ, ਆਪਣੇ ਰਾਜ ਵਿੱਚ ਕਿਸੇ ਵੀ ਰਾਜੇ ਨੂੰ ਉਹਨੇ ਬੰਦੀ ਨਹੀਂ ਬਣਾਇਆ, ਕਿਸੇ ਵੀ ਰਾਜੇ ਨੂੰ ਨਹੀਂ। ਜਿੱਤਿਆ ਹੈ ਪਰ ਬੰਦੀ ਨਹੀਂ ਬਣਾਇਆ ਉਹਨੇ। ਉਹਦੇ ਰਾਜ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਸਮਾਂ ਬਹੁਤ ਸੀਮਤ ਹੈ, ਮੈਂ ਦੋ ਤਿੰਨ ਘਟਨਾਵਾਂ ਉਹਨਾਂ ਦੇ ਜੀਵਨ ਦੀਆਂ ਸਾਂਝੀਆਂ ਕਰਨੀਆਂ। ਨਿਮਾਣਾਪਨ ਕੀ ਹੈ? ਜਿੱਦਣ ਰਾਜ ਸਿੰਘਾਸਨ ਤੇ ਬੈਠੇ ਨਾ, ਤੇ ਕਲਗੀ ਜਦੋਂ ਜਦੋਂ ਸਿਰ ਨੂੰ ਜਦੋਂ ਕਲਗੀ ਸਜਾਉਣੀ ਹੈ, ਕਹਿੰਦੇ ਪਹਿਲਾਂ ਅਰਦਾਸ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਰੱਖੋ ਇਹਨੂੰ। ਪੰਜਾਂ ਪਿਆਰਿਆਂ ਦੇ ਚਰਨਾਂ ਨਾਲ ਛੂਹ ਕੇ ਫਿਰ ਆਪਣੇ ਸਿਰ ਤੇ ਸਜਾਈ। ਰਾਜ ਸਿੰਘਾਸਨ ਤੇ ਬੈਠੇ ਚਿੱਤਰਕਾਰ ਆਇਆ। ਹੁਣ ਦੇਖੋ ਨਿਮਾਣਾਪਣ ਕੀ ਹੁੰਦਾ ਹੈ। ਚਿੱਤਰਕਾਰ ਆਇਆ ਜੀ, ਤੁਹਾਡੀ ਤਸਵੀਰ ਬਣਾਉਣੀ ਹੈ। ਮਹਾਰਾਜਾ ਰਣਜੀਤ ਸਿੰਘ ਮੰਨੇ ਨਾ, ਜ਼ੋਰ ਪਾਇਆ ਗਿਆ। ਉਹ ਕਹਿੰਦਾ ਠੀਕ ਹੈ, ਜੇ ਤਸਵੀਰ ਬਣਾਉਣੀ ਹੈ ਤੇ ਤਸਵੀਰ ਇਹੋ ਜਿਹੀ ਬਣਾਇਓ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਉੱਪਰ ਮੇਰਾ ਸਿਰ ਹੋਵੇ। ਆਖੋ ਸਤਨਾਮ। ਕਿਹਨੂੰ ਕਹਿੰਦੇ ਨਿਮਾਣਾਪਨ? ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਮੇਰਾ ਸਿਰ ਹੋਵੇ। ਤੇ ਚਿੱਤਰਕਾਰ ਕਹਿੰਦਾ ਜੀ ਤੁਹਾਡਾ ਫਿਰ ਮੂੰਹ ਹੀ ਨਹੀਂ ਦਿਸਣਾ, ਤਸਵੀਰ ਕਿਵੇਂ ਬਣਾਵਾਂਗੇ? ਉਹ ਕਹਿੰਦਾ ਇਹੋ ਤੇ ਗੱਲ ਹੈ, ਮੈਂ ਆਪਣਾ ਮੂੰਹ ਨਹੀਂ ਦਿਖਾਉਣਾ ਚਾਹੁੰਦਾ, ਮੈਂ ਗੁਰੂ ਰਾਮਦਾਸ ਮਹਾਰਾਜ ਦਾ ਮੁਖੜਾ ਦਿਖਾਉਣਾ ਚਾਹੁੰਦਾ ਵਾਂ, ਮੇਰਾ ਮੂੰਹ ਨਹੀਂ ਦਿਸਣਾ ਚਾਹੀਦਾ। ਜੇ ਤਸਵੀਰ ਬਣਾਉਣੀ ਤੇ ਇਹੋ ਜਿਹੀ ਬਣਾਓ। ਤੇ ਕਹਿੰਦੇ ਹੋਰ? ਕਹਿੰਦਾ ਫਿਰ ਇੱਕ ਤਸਵੀਰ ਇਹੋ ਜਿਹੀ ਬਣਾ ਦਿਓ, ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਪੁੱਤਰਾਂ ਦਾ ਦਾਨੀ ਉਹ ਸਿੰਘਾਸਨ ਤੇ ਬਿਰਾਜਮਾਨ ਹੋਵੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਗਲ ਵਿੱਚ ਪੱਲੂ ਪਾਇਆ ਹੋਵੇ ਤੇ ਝੋਲੀ ਅੱਡ ਕੇ ਮੰਗਤਾ ਬਣ ਕੇ ਭਿਖਾਰੀ ਬਣ ਕੇ ਉਹਦੇ ਦਰ ਤੇ ਖਲੋਤਾ ਹੋਵੇ। ਇਹਨੂੰ ਕਹਿੰਦੇ ਨਿਮਾਣਾਪਨ। ਰਾਜ ਭਾਗ ਕੋਲ ਹੋਵੇ, ਕਿਸੇ ਗੱਲ ਦੀ ਕਮੀ ਨਹੀਂ। ਤੇ ਜੇ ਕੁਰਸੀ ਬਣਾਉਣ ਦੀ ਗੱਲ ਚੱਲੀ ਮਹਾਰਾਜਾ ਰਣਜੀਤ ਸਿੰਘ ਵਾਸਤੇ, ਉਹ ਕਹਿੰਦਾ ਕੁਰਸੀ ਇਹੋ ਜਿਹੀ ਬਣਾਉਣੀ ਹੈ, ਜਦੋਂ ਮੈਂ ਬੈਠਾ ਤੇ ਮੇਰਾ ਮੁਖ ਗੁਰੂ ਰਾਮਦਾਸ ਦੇ ਚਰਨਾਂ ਵੱਲ ਹੋਣਾ ਚਾਹੀਦਾ ਹੈ। ਬਹੁਤ ਘਟਨਾਵਾਂ ਉਹਨਾਂ ਦੇ ਜੀਵਨ ਦੀਆਂ, ਨਿਮਾਣੇਪਣ ਦੀਆਂ। ਇੱਕ ਵਾਰੀ ਨਾ ਕਿਸੇ ਨੇ ਕਿਹਾ ਮਹਾਰਾਜਾ ਰਣਜੀਤ ਸਿੰਘ ਨੂੰ, ਕਹਿੰਦੇ ਕੀ ਹੈ ਤੁਹਾਡੇ ਕੋਲ, ਕਿਹੜੀ ਐਸੀ ਸ਼ਕਤੀ, ਕਿਹੜੀ ਰਿੱਧੀ ਸਿੱਧੀ ਹੈ ਤੁਹਾਡੇ ਕੋਲ, ਜਿੱਧਰ ਨੂੰ ਜਾਂਦੇ ਹੋ ਫਤਿਹ ਤੁਹਾਡੇ ਕਦਮ ਚੁ- ਚੁੰਮਦੀ ਹੈ, ਕਦੀ ਹਾਰਦੇ ਨਹੀਂ ਤੁਸੀਂ, ਕੀ ਹੈ ਤੁਹਾਡੇ ਕੋਲ? ਤੇ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਕੋਈ ਰਿੱਧੀ ਸਿੱਧੀ ਨਹੀਂ, ਕਹਿੰਦੇ ਜਦੋਂ ਮੈਂ ਘਰੋਂ ਤੁਰਦਾ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੁਰਦਾ, ਫਿਰ ਉੱਥੇ ਗੁਰੂ ਰਾਮਦਾਸ ਵਰਤਦੇ, ਮੈਂ ਨਹੀਂ ਜਿੱਤਦਾ, ਉਹੀ ਜਿੱਤਦੇ ਨੇ।
ਇੱਕ ਵਾਰੀ ਨਾ ਕਹਿੰਦੇ ਉਹ ਕੁਰੂਕਸ਼ੇਤਰ ਦੀ ਜੰਗ ਤੇ ਚੱਲੇ ਮਹਾਰਾਜਾ ਰਣਜੀਤ ਸਿੰਘ। ਧਾਰਮਿਕ ਪੈ ਪੱਖ ਉਹਨਾਂ ਦਾ ਕੈਸਾ ਹੈ। ਕੁਰੂਕਸ਼ੇਤਰ ਦੇ ਜੰਗ ਤੇ ਚੱਲੇ ਤੇ ਰਸਤੇ ਵਿੱਚ ਅਸਥਾਨ ਸੀ ਬਾਬਾ ਬੁੱਧੂ ਜੀ ਦਾ। ਮਨ ਵਿੱਚ ਆਇਆ ਕਿ ਅਰਦਾਸ ਕਰਾਉਣੀ ਚਾਹੀਦੀ ਹੈ। ਡੇਰੇ ਵਿੱਚ ਗਏ, ਜਾ ਕੇ ਪੁੱਛਦੇ ਕਿ ਬਾਬਾ ਬੁੱਧੂ ਜੀ ਕਿੱਥੇ ਹੈ? ਉਹਨਾਂ ਨੇ ਸੁਣ ਲਿਆ, ਸਾਹਮਣੇ ਆ ਗਏ ਤੇ ਪਤਾ ਕੀ ਕਹਿੰਦੇ ਅੱਗਿਓਂ, ਉਹ ਵੀ ਮਹਾਂਪੁਰਖ ਕਿਹੋ ਜਿਹੇ, ਉਹ ਕਹਿੰਦੇ ਬੁੱਧੂ ਮੈਂ ਵਾਂ, ਬਾਬਾ ਮੈਂ ਨਹੀਂ, ਬਾਬਾ ਅੰਦਰ ਬੈਠਾ ਹੈ। ਦੱਸ ਕੀ ਚਾਹੀਦਾ ਹੈ? ਕਹਿੰਦਾ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਕਹਿੰਦਾ ਦੱਸ ਦੱਸ ਕੀ ਚਾਹੀਦਾ? ਕਹਿੰਦੇ ਅਰਦਾਸ ਕਰਨੀ ਹੈ, ਮੈਂ ਜੰਗ ਤੇ ਜਾ ਰਿਹਾ ਵਾਂ। ਤੇ ਹੁਣ ਅੱਜ ਝਾਤੀ ਮਾਰ ਲਿਓ ਕਿ ਕੀ ਅੱਜ ਇਹੋ ਜਿਹਾ ਰਾਜਾ, ਜਿਹੜੇ ਹੁਣ ਜਿਹੜੀ ਗੱਲ ਅਸੀਂ ਕਰਨ ਲੱਗੇ ਹਾਂ, ਕਿ ਇਹੋ ਜਿਹਾ ਰਾਜਾ ਲੱਭ ਜੂਗਾ ਸਾਨੂੰ? ਪਹਿਲੀ ਗੱਲ ਤੇ ਅਰਦਾਸ ਕਰਨ ਦੀ ਗੱਲ ਹੀ ਖਤਮ ਹੈ। ਉਹ ਬਾਂਹ ਫੜ ਕੇ ਲੈ ਗਏ ਤੇ ਅੰਦਰ ਜਾ ਕੇ ਅਰਦਾਸ ਜਦੋਂ ਕੀਤੀ ਬਾਬਾ ਬੁੱਧੂ ਜੀ ਨੇ, ਪਤਾ ਕਿਹੜੇ ਲਫ਼ਜ਼ ਵਰਤੇ? ਕਹਿੰਦੇ ਹੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ, ਆ ਭਿਖਾਰੀਆਂ ਦੇ ਵਿੱਚੋਂ ਅੱਜ ਇੱਕ ਵੱਡਾ ਭਿਖਾਰੀ ਤੇਰੇ ਦਰ ਤੇ ਆਇਆ ਹੈ। ਅੱਜ ਕਹਿ ਕੇ ਦੇਖਿਓ ਕਿਸੇ ਮੰਤਰੀ ਨੂੰ ਇੰਨੀ ਗੱਲ, ਕੋਈ ਕਹਿ ਕੇ ਦੱਸੇ। ਅੱਜ ਤੇ ਕਿਸੇ ਮੰਤਰੀ ਨੂੰ ਸਰੋਪਾ ਨਾ ਨਾ ਦਿੱਤਾ ਜਾਵੇ ਤੇ ਉਹ ਪੰਜ ਪਾਰੇ ਪੰਜ ਪਿਆਰੇ ਲਾ ਕੇ ਪਰਾਂ ਮਾਰਦੇ ਐ। ਹੋਇਆ ਸਾਡੀ ਕੌਮ ਦੇ ਵਿੱਚ ਆ ਥੋੜੇ ਸਮਾਂ ਪਹਿਲਾਂ। ਉਹ ਤੇ ਮਹਾਰਾਜਾ ਰਣਜੀਤ ਸਿੰਘ ਸੀ ਜਿਹਨੂੰ ਅਕਾਲੀ ਫੂਲਾ ਸਿੰਘ, ਬਾਬਾ ਅਕਾਲੀ ਫੂਲਾ ਸਿੰਘ ਜੇ ਕੋਟੜਿਆਂ ਦੀ ਸਜ਼ਾ ਲਾਉਂਦੇ ਐ, ਉਹ ਸਿਰ ਝੁਕਾ ਕੇ ਕਹਿੰਦੇ ਠੀਕ ਹੈ, ਮੈਨੂੰ ਪ੍ਰਵਾਨ ਹੈ, ਆਪਣੇ ਕੱਪੜੇ ਉਤਾਰ ਦਿੰਦੇ ਆ ਕੋਟੜੇ ਖਾਣ ਵਾਸਤੇ। ਅੱਜ ਤਾਂ ਇੱਕ ਖਿੰਨ ਲਾਉਂਦੇ ਜਥਾ ਜਥੇਦਾਰ ਲਾਉਣ ਵਾਸਤੇ। ਕਿੰਨੇ ਜਥੇਦਾਰ ਲਾਏ ਤੁਹਾਡੇ ਸਾਹਮਣੇ? ਤੇ ਗੱਲਾਂ ਅਸੀਂ ਕਿਹਦੀਆਂ ਕਰਦੇ ਹਾਂ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ, ਸ਼ੇਰੇ ਪੰਜਾਬ ਦੀਆਂ ਗੱਲਾਂ ਅਸੀਂ ਕਰਦੇ ਹਾਂ ਤੇ ਅਸੀਂ ਉਸ ਕੌਮ ਦੇ ਵਾਰਸ ਹਾਂ। ਕਿੱਥੇ ਸਾਡੀ ਮਾਨਸਿਕਤਾ ਚੱਲੀ ਅੱਜ, ਅੱਜ ਸਾਡੀ ਕਿੱਥੇ ਖਲੋਤੇ ਅਸੀਂ? ਖੈਰ, ਬਾਬਾ ਬੁੱਧੂ ਜੀ ਕਹਿੰਦੇ ਮਾਲਕਾ, ਆ ਭਿਖਾਰੀਆਂ ਵਿੱਚੋਂ ਵੱਡਾ ਭਿਖਾਰੀ ਤੇਰੇ ਤੇ ਤੇਰੇ ਦਰ ਤੇ ਆਇਆ, ਜੰਗ ਤੇ ਚੱਲਿਆ, ਕਹਿੰਦਾ ਮੇਰੀ ਜਿੱਤ ਹੋਵੇ। ਅਰਦਾਸ ਕੀਤੀ, ਹੁਕਮਨਾਮਾ ਲਿਆ। ਬਾਬਾ ਬੁੱਧੂ ਜੀ ਕਹਿੰਦੇ ਸਤਿਗੁਰ ਨੇ ਹੁਕਮ ਦਾ ਹੁਕਮ ਦੇ ਦਿੱਤਾ ਹੈ, ਜਾ ਤੂੰ, ਜਿੱਤ ਹੋਵੇਗੀ। ਜਿੱਤ ਕੇ ਆ ਗਿਆ ਜੀ। ਜਦੋਂ ਜਿੱਤ ਕੇ ਆਇਆ, ਦੁਬਾਰਾ ਫੇਰ ਆ ਗਿਆ ਸਥਾਨ ਤੇ ਬਾਬਾ ਬੁੱਧੂ ਜੀ, ਬੁੱਧੂ ਜੀ ਕੋਲ ਮਹਾਰਾਜਾ ਰਣਜੀਤ ਸਿੰਘ, ਤੇ ਆਣ ਕੇ ਬਾਬਾ ਬੁੱਧੂ ਜੀ ਨੂੰ ਮਿਲੇ ਤੇ ਫਿਰ ਪਤਾ ਕੀ ਕਹਿੰਦੇ? ਕਹਿੰਦੇ ਦੱਸੋ ਕੀ ਚਾਹੀਦਾ, ਮੈਂ ਜਿੱਤ ਕੇ ਆਇਆ ਹਾਂ, ਤੁਸੀਂ ਅਰਦਾਸ ਕੀਤੀ ਸੀ, ਦੱਸੋ ਕਿੰਨੀ ਜ਼ਮੀਨ ਤੁਹਾਡੇ ਇਸ ਅਸਥਾਨ ਦੇ ਨਾਲ ਲਵਾ ਦੇਵਾਂ ਜਾਂ ਕਿੰਨੀ ਮਾਇਆ ਚਾਹੀਦੀ ਹੈ।
ਤੇ ਉਹ ਬਾਬਾ ਬੁੱਧੂ ਜੀ ਨੇ ਬਾਂਹ ਫੜੀ, ਫੇਰ ਲੈ ਗਏ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ। ਪਤਾ ਕੀ ਕਹਿੰਦੇ? ਹੁਣ ਦੇਖੋ ਗੱਲ ਇਹ ਵੀ ਸਾਨੂੰ ਸ਼ੁਕਰਾਨਾ, ਸ਼ੁਕਰਾਨਾ ਕਿਹਨੂੰ ਕਹਿੰਦੇ ਨੇ ਤੇ ਸਿੱਖ ਕਰਦਾ ਕੀ ਹੈ? ਜਦੋਂ ਲੈ ਗਏ ਬਾਂਹ ਫੜ ਕੇ, ਕਹਿੰਦੇ ਹੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆ ਉਹੀ ਭਿਖਾਰੀ ਹੈ ਜਿਹੜਾ ਕੁਝ ਦਿਨ ਪਹਿਲਾਂ ਤੇਰੇ ਦਰ ਤੇ ਮੰਗਤਾ ਬਣ ਕੇ ਆਇਆ ਸੀ, ਅੱਜ ਇਹ ਦਾਤਾ ਬਣ ਕੇ ਆ ਗਿਆ, ਅੱਜ ਤੇਰੇ ਦਰ ਤੇ ਆਣ ਕੇ ਕਹਿੰਦਾ ਦੱਸ ਤੈਨੂੰ ਕੀ ਚਾਹੀਦਾ ਹੈ। ਹੁਣ ਇੱਥੇ ਮੈਂ ਇੱਕ ਇੱਕ ਖਿੰਨ ਰੁਕਣ ਲੱਗਾ। ਪਤਾ ਕੀ ਹੁੰਦਾ ਹੈ, ਕਈ ਵਾਰੀ ਉਸ ਮਾਲਕ ਦੀ ਦਿੱਤੀ ਦਾਤ ਮਾਇਆ ਦੇ ਵਿੱਚੋਂ ਅਸੀਂ ਥੋੜ੍ਹਾ ਬਹੁਤ ਆਣ ਕੇ ਭੇਟ ਕਰਦੇ ਹਾਂ, ਔਰ ਸਿੱਖ ਨੂੰ ਹੁਕਮ ਹੈ ਦਸਵੰਧ ਕੱਢਣ ਦਾ। ਜੇ ਕਰਦੇ ਹਾਂ ਨਾ, ਉਹ ਹੈ ਭੇਟਾ। ਤੇ ਅਸੀਂ ਪਤਾ ਕੀ ਕਹਿੰਦੇ ਹਾਂ, ਮੈਂ ਜੀ ਇੰਨੇ ਪੈਸੇ ਦਾਨ ਦਿੱਤੇ ਗੁਰਦੁਆਰੇ।
ਵਾਹਿਗੁਰੂ।
ਤੇ ਕਈ ਵਾਰੀ ਲਿਖਿਆ ਵੀ ਜਾਂਦਾ ਦਾਨੀਆਂ ਦੇ ਨਾਮ। ਦਾਨ ਪਤਾ ਕਿਹਨੂੰ ਕੀਤਾ ਜਾਂਦਾ ਹੈ? ਦਾਨ ਕੀਤਾ ਜਾਂਦਾ ਆਪਣੇ ਤੋਂ ਛੋਟੇ ਨੂੰ, ਜਿਹੜਾ ਆਪਣੇ ਤੋਂ ਛੋਟਾ ਹੋਵੇ, ਆਪਣੇ ਤੋਂ ਥੱਲੇ ਕੋਈ ਗਰੀਬ, ਉਹਨੂੰ ਦਾਨ ਕੀਤਾ ਜਾਂਦਾ ਹੈ। ਅਸਲ ਵਿੱਚ ਦਾਨ ਦਾਨੀ ਕੇਵਲ ਇੱਕੋ ਹੀ ਹੈ ਦੁਨੀਆ ਤੇ, ਉਹ ਹੈ ਰੱਬ। ਤੇ ਅਸੀਂ ਸਾਰੇ ਆ ਉਹਦੇ ਦਰ ਦੇ ਭਿਖਾਰੀ। ਗੁਰੂ ਦਰ ਤੇ ਦਾਨ ਨਹੀਂ ਦਿੱਤਾ ਜਾਂਦਾ, ਗੁਰੂ ਦਰ ਤੇ ਭੇਟਾ ਦਿੱਤੀ ਜਾਂਦੀ ਹੈ। ਭੇਟਾ ਅਸੀਂ ਦਾਨ ਕਹਿ ਦਿੰਦੇ ਹਾਂ।
ਇੱਕ ਦਾਤਾ ਸਭ ਮੰਗਤੇ।
ਤੂੰ ਦਾਤਾ ਸਭ ਮੰਗਤੇ ਜਾਂ ਮੰਗਤੇ ਜਾਚ ਮੰਗੇ ਦਾਨ ਦੇਹ ਪਿਆਰਿਆ।
ਤੇ
ਦਾਤਾ ਕੇਵਲ ਇੱਕ ਹੈ, ਜਿਹਨੂੰ ਅਸੀਂ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ, ਬਾਕੀ ਅਸੀਂ ਸਾਰੇ ਉਹਦੇ ਦਰ ਦੇ ਮੰਗਤੇ ਹਾਂ।
ਇੱਕ ਦਾਤਾ।
ਬਾਬਾ ਬੁੱਧੂ ਜੀ ਕਹਿੰਦੇ ਕਹਿੰਦੇ ਆ ਉਹੀ ਭਿਖਾਰੀ ਹੈ ਸਤਿਗੁਰੂ ਜਿਹੜਾ ਅੱਜ ਤੇਰੇ ਦਰ ਤੇ ਦਾਤਾ ਬਣ ਕੇ ਆਇਆ ਹੈ, ਇਹ ਤੈਨੂੰ ਕਹਿੰਦਾ ਕੀ ਚਾਹੀਦਾ ਹੈ? ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸੇ ਵੇਲੇ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖਲੋ ਕੇ ਨੇਤਰਾਂ ਦੇ ਜਲ ਦੇ ਨਾਲ ਸਾਰਾ ਦਾੜਾ ਧੋਤਾ ਗਿਆ। ਬਾਬਾ ਬੁੱਧੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਆਪਣੀ ਗਲਤੀ ਦਾ ਅਹਿਸਾਸ ਹੋਇਆ। ਇਹ ਹੈ ਨਿਮਾਣਾਪਨ। ਪਰ ਅੱਜ ਗਲਤੀ ਕਰਕੇ ਕੌਣ ਮੰਨਦਾ ਹੈ? ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਨਿਮਾਣੇਪਨ ਦੀਆਂ ਗਥਾਵਾਂ ਕਹਿਣ ਸੁਣ ਤੋਂ ਪਰੇ ਹੈ ਜੀ। ਜੇ ਉਹਨਾਂ ਨੂੰ ਪਤਾ ਲੱਗਦਾ ਕਿ ਦਰਬਾਰ ਸਾਹਿਬ ਦਾ ਰਾਗੀ ਹੈ ਭਾਈ ਮਨਸਾ ਸਿੰਘ, ਆਪ ਹਾਥੀ ਭਰ ਕੇ ਹਾਥੀਆਂ ਤੇ ਲੱਦਿਆ ਸਮਾਨ ਤੇ ਮਾਇਆ ਲਈ ਤੇ ਜਾ ਕੇ ਉਹਦੇ ਦਰਵਾਜ਼ੇ ਦੇ ਮੋਹਰੇ ਖਲੋ ਕੇ ਦਰਵਾਜ਼ਾ ਖੜਕਾਉਂਦੇ ਆ, ਭਾਈ ਮਨਸਾ ਸਿੰਘ ਦਰਵਾਜ਼ਾ ਨਹੀਂ ਖੋਲਦਾ। ਕਹਿੰਦਾ ਮੈਂ ਸ਼ੇਰੇ ਪੰਜਾਬ, ਕਹਿੰਦੇ ਮੈਂ ਕੀ ਲੈਣਾ ਤੇਰੇ ਕੋਲ? ਭਾਈ ਮਨਸਾ ਸਿੰਘ ਜੀ ਕਹਿੰਦੇ ਮੈਂ ਕੀ ਲੈਣਾ ਤੇਰੇ ਕੋਲ? ਕਹਿੰਦੇ ਮੈਂ ਆਪ ਆਇਆ ਤੈਨੂੰ ਮਿਲਣ ਵਾਸਤੇ, ਤੈਨੂੰ ਕੁਝ ਦੇਣਾ ਚਾਹੁੰਦਾ ਵਾਂ। ਤੇ ਅੱਗੇ ਭਾਈ ਮਨਸਾ ਸਿੰਘ ਪਤਾ ਦੇਖੋ ਹੁਣ ਉਹ ਵੀ ਕੈਸੇ ਗੁਰੂ ਕੇ ਕੀਰਤਨੀਏ, ਉਹ ਕਹਿੰਦੇ ਤੂੰ ਹੋਏਗਾ ਦੁਨੀਆ ਦਾ ਰਾਜਾ ਜਾਂ ਦੁਨੀਆ ਵਾਸਤੇ ਦਾਤਾ, ਮੇਰਾ ਦਾਤਾ ਇੱਕੋ ਹੀ ਹੈ ਗੁਰੂ ਰਾਮਦਾਸ, ਜਿਹਦੇ ਦਰ ਤੇ ਮੈਂ ਕੀਰਤਨ ਕਰਦਾ ਹਾਂ, ਜੇ ਲੋੜ ਪਏਗੀ ਮੈਂ ਉਹਦੇ ਕੋਲ ਮੰਗ ਲਵਾਂਗਾ, ਮੈਨੂੰ ਨਹੀਂ ਚਾਹੀਦਾ ਤੇਰੇ ਕੋਲ ਕੁਛ ਵੀ। ਤੇ ਮਹਾਰਾਜਾ ਰਣਜੀਤ ਸਿੰਘ ਨੂੰ ਪਿੱਛੇ ਮੁੜਨਾ ਪਿਆ ਸੀ ਇਹ ਗੱਲ ਸੁਣ ਕੇ।
ਔਰ ਉਹਦਾ ਸਮਾਜਿਕ ਪੱਖ ਕਿਹੋ ਜਿਹਾ ਹੈ? ਜੇ ਧਾਰਮਿਕ ਪੱਖ ਇਹੋ ਜਿਹਾ ਹੈ ਨਾ, ਤੇ ਸਮਾਜਿਕ ਪੱਖ ਆਪ ਕੰਧਾਂ ਨਾਲ ਲੱਗ ਲੱਗ ਕੇ ਰਾਤ ਨੂੰ ਸੁਣਨਾ ਕਿ ਮੇਰੇ ਰਾਜ ਦੇ ਵਿੱਚ ਕੋਈ ਦੁਖੀ ਤੇ ਨਹੀਂ। ਮੈਨੂੰ ਇੱਕ ਗੱਲ ਹੋਰ ਚੇਤਾ ਆ ਗਈ, ਮਹਾਰਾਜਾ ਰਣਜੀਤ ਸਿੰਘ, ਉਹਨੇ ਨਾ ਕਹਿੰਦੇ ਕੋਈ ਢੰਡੋਰਾ ਫੜਾ ਦਿੱਤਾ ਵੀ ਕੋਈ ਐਸਾ ਪੁਰਖ ਲੱਭ ਕੇ ਲਿਆਓ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ ਆਪਣੇ ਨੇਤਰਾਂ ਨਾਲ ਦਰਸ਼ਨ ਕੀਤੇ ਹੋਣ। ਤੇ ਇੱਕ ਬਜ਼ੁਰਗ, ਇੱਕ ਸੌ ਛੱਬੀ ਸਾਲ ਦੀ ਉਮਰ ਸੀ ਉਸ ਬਜ਼ੁਰਗ ਦੀ, ਲੱਭ ਕੇ ਲਿਆਂਦਾ। ਪਤਾ ਲੱਗਾ ਕਿ ਬਜ਼ੁਰਗ ਆ ਰਿਹਾ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ ਨੇਤਰਾਂ ਨਾਲ ਦਰਸ਼ਨ ਕੀਤੇ। ਤੇ ਕਹਿੰਦੇ ਆਪਣੇ ਮਹਾਰਾਜਾ ਰਣਜੀਤ ਸਿੰਘ ਨੰਗੇ ਪੈਰੀ ਅੱਗੇ ਤੁਰ ਕੇ ਅੱਗੇ ਲੈਣ ਵਾਸਤੇ ਗਿਆ, ਉਹਦੇ ਚਰਨਾਂ ਤੇ ਆਪਣਾ ਸਿਰ ਰੱਖਿਆ ਕਿ ਤੂੰ ਧੰਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਰਸ਼ਨ ਕੀਤੇ। ਉੱਚਾ ਸਿੰਘਾਸਨ ਲਾ ਕੇ ਉਸ ਬਜ਼ੁਰਗ ਨੂੰ ਬਿਠਾਇਆ ਤੇ ਉਸ ਬਜ਼ੁਰਗ ਦੇ ਕੋਲ ਪੁੱਛਦੇ ਆ ਕਿ ਕੋਲ ਖਲੋ ਕੇ ਪੁੱਛਦਾ ਮਹਾਰਾਜਾ ਰਣਜੀਤ ਸਿੰਘ, ਕਹਿੰਦਾ ਇਹ ਦੱਸ, ਜਦੋਂ ਗੁਰੂ ਗੋਬਿੰਦ ਸਿੰਘ ਦੇ ਤੂੰ ਦਰਸ਼ਨ ਕੀਤੇ ਤੇ ਉਹਨਾਂ ਦੇ ਦਰਬਾਰ ਦਾ ਠਾਠ ਬਾਠ ਕਿਹੋ ਜਿਹਾ ਸੀ? ਜਦੋਂ ਤੂੰ ਦੀਦਾਰ ਕੀਤੇ ਤੈਨੂੰ ਪ੍ਰਾਪਤੀ ਕੀ ਹੋਈ? ਤੇ ਉਹ ਬਜ਼ੁਰਗ ਨੇ ਪਤਾ ਕੀ ਦੱਸਿਆ? ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨੂੰ, ਸ਼ੇਰੇ ਪੰਜਾਬ, ਜਦੋਂ ਮੈਂ ਗਿਆ ਦਰਸ਼ਨ ਕਰਨ ਵਾਸਤੇ, ਲਾਈਨ ਵਿੱਚ ਲੱਗਾ ਸਾਂ, ਗੁਰੂ ਗੋਬਿੰਦ ਸਿੰਘ ਦਾ ਦਰਬਾਰ ਇਹੋ ਜਿਹਾ ਸੀ, ਆ ਤੇਰਾ ਜਿਹੜਾ ਦਰਬਾਰ ਹੈ ਇਹ ਉਹਦੇ ਦਰਬਾਰ ਦੇ ਸਾਹਮਣੇ ਇੱਕ ਸਵਾਹ ਦੀ ਢੇਰੀ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ। ਇੰਨੀ ਸ਼ਾਨੋ ਸ਼ੌਕਤ। ਤੇ ਜਿਹੜੀ ਗੱਲ ਤੂੰ ਪੁੱਛਦਾ ਪ੍ਰਾਪਤੀ, ਜਦੋਂ ਮੈਂ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਸਤਿਗੁਰ ਨੇ ਤੀਰਥ ਮੇਰੇ ਸਿਰ ਦੇ ਉੱਪਰ ਰੱਖਿਆ ਤੇ ਅੰਦਰ ਐਸੀ ਨਾਮ ਦੀ ਝਰਨਾਹਟ ਛਿੜੀ, ਉਹ ਜਿਹੜਾ ਰਸ ਹੈ ਅੱਜ ਤੱਕ ਵੀ ਕਹਿੰਦਾ ਮੇਰੇ ਅੰਦਰ ਮੌਜੂਦ ਹੈ ਤੇ ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਕੈਸਾ ਪੱਖ ਹੈ। ਤੇ ਸਮਾਜਿਕ ਪੱਖ, ਜੇ ਕਾਲ ਪਿਆ ਗਦਾਮ ਖੋਲ ਦਿੱਤੇ, ਤੇ ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਆਪ ਪੰਡਾਂ ਭਰ ਭਰ ਕੇ ਆਪ ਆਪਣੇ ਸਿਰ ਤੇ ਚੱਕ ਕੇ ਲੋਕਾਂ ਦੇ ਘਰ ਵਿੱਚ ਛੱਡ ਕੇ ਆਏ। ਤੇ ਇੱਕ ਵਾਰੀ ਕਹਿੰਦੇ ਹੁੰਦਾ ਜਲੂਸ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਜਲੂਸ ਜਾ ਰਿਹਾ, ਬੱਚੇ ਬੇਰੀ ਨਾਲੋਂ ਬੇਰ ਤੋੜਦੇ ਐ ਰੋੜੇ ਮਾਰ ਮਾਰ ਕੇ, ਤੇ ਇੱਕ ਰੋੜਾ ਮਹਾਰਾਜਾ ਰਣਜੀਤ ਸਿੰਘ ਦੇ ਆਣ ਕੇ ਵੱਜ ਗਿਆ। ਸਿਪਾਹੀਆਂ ਨੇ ਦੇਖਿਆ ਕਿ ਇਹ ਰੋੜਾ ਕਿੱਥੋਂ ਆਇਆ? ਬੱਚਿਆਂ ਨੂੰ ਫੜ ਕੇ ਲਿਆਂਦਾ। ਬੱਚੇ ਡਰ ਗਏ। ਬੱਚਿਆਂ ਨੂੰ ਪੁੱਛਦੇ ਕਿ ਰੋੜੇ ਕਿੱਥ ਰੋੜਾ ਕਿਉਂ ਮਾਰਿਆ? ਉਹ ਕਹਿੰਦੇ ਅਸੀਂ ਤੁਹਾਡੇ ਨਹੀਂ ਜੀ ਮਾਰਿਆ, ਅਸੀਂ ਤਾਂ ਬੇਰੀ ਤੇ ਮਾਰ ਕੇ ਬੇਰ ਤੋੜੇ ਸਾਂ। ਬੱਚੇ ਡਰ ਗਏ, ਸਹਿਮ ਗਏ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜੇਬ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ। ਬੱਚਿਆਂ ਨੂੰ ਦੇਖ ਕੇ ਪਤਾ ਕੀ ਕਹਿੰਦੇ? ਕਹਿੰਦੇ ਜੇ ਤੁਸੀਂ ਬੇਰੀ ਦੇ ਉੱਪਰ ਬੱਟੇ ਮਾਰਦੇ ਹੋ, ਤੁਹਾਨੂੰ ਬੇਰੀ ਬੇਰ ਦਿੰਦੀ ਹੈ। ਮੈਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਹਾਂ, ਮੈਨੂੰ ਰਾਜਾ ਬਣਾਇਆ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਮੈਨੂੰ ਫਿਰ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਦੀਆਂ ਨੇ।
ਐਸਾ ਦੁਨੀਆ ਤੇ ਰਾਜਾ ਕਿਤੇ ਲੱਭਣਾ ਹੈ? ਇਹ ਜਿਹੜੀਆਂ ਅਸੀਂ ਪੰਕਤੀਆਂ ਪੜ੍ਹੀਆਂ ਨਾ, ਹਰ ਜੀਉ ਨਿਮਾਣਿਆ ਤੂੰ ਮਾਨ, ਇਹ ਉਹਨਾਂ ਦੇ ਜੀਵਨ ਤੇ ਢੁਕਦੀਆਂ ਨੇ। ਯਤਨ ਕਰਾਂਗੇ ਕੱਲ੍ਹ ਦੇ ਦੀਵਾਨ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦੀ ਸ਼ਹਾਦਤ ਬਾਰੇ ਕੁਝ ਨਾ ਕੁਝ ਰਲ ਮਿਲ ਕੇ ਵਿਚਾਰਾਂ ਕਰੀਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀਆਂ ਕੁਝ ਨਾ ਕੁਝ ਗੱਲਾਂ ਸਾਂਝੀਆਂ ਕਰ ਸਕੀਏ। ਸਮਾਂ ਲਗਭਗ ਸਮਾਪਤ ਹੈ। ਕਰੋ ਕਿਰਪਾ ਸਾਰੇ ਰਲ ਕੇ ਇੱਕ ਵਾਰੀ ਇਹ ਪੰਕਤੀ ਪੜ੍ਹ ਲਈਏ, ਫਿਰ ਸਮਾਪਤੀ ਕਰੀਏ। ਕਰੋ ਕਿਰਪਾ ਸਾਰੇ। ਨਾ ਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਨਾ ਚੀਜਿਆਂ ਚੀਜ਼ ਕਰੇ ਮੇਰਾ ਤੇਰੀ ਕੁਦਰਤ ਕੋ ਕੁਰਬਾਨ।
ਗੋਬਿੰਦ,
ਹਰ ਜੀਉ ਹਰ ਜੀਉ ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ। ਨਾ ਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਨਾ ਚੀਜਿਆਂ ਚੀਜ਼ ਕਰੇ ਮੇਰਾ ਤੇਰੀ ਕੁਦਰਤ ਕੋ ਕੁਰਬਾਨ।
ਗੋਬਿੰਦ,
ਹਰ ਜੀਉ ਹਰ ਜੀਉ ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ, ਨਿਮਾਣਿਆ ਤੂੰ ਮਾਨ। ਵਾਹਿਗੁਰੂ।